ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਪਾਤਸ਼ਾਹ ਦੇ ਅਗਲੇ ਸ਼ਲੋਕਾਂ ਦੀ ਵਿਚਾਰ ਦੇ ਨਾਲ ਆਪਾਂ ਸਾਂਝ ਪਾਈਏ ਜੀ। ਸਾਹਿਬ ਫਰਮਾਨ ਕਰਦੇ ਨੇ, ਜੋ ਸੁਖ ਕਉ ਚਾਹੈ ਸਦਾ ਸਰਨ ਰਾਮ ਕੀ ਲੇਹ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਇਸ ਸ਼ਲੋਕ ਦੇ ਵਿੱਚ ਸਾਹਿਬ ਦੱਸਣਾ ਕਰਦੇ ਨੇ ਵੀ ਜੇ ਸੁੱਖਾਂ ਦੀ ਪ੍ਰਾਪਤੀ ਚਾਹੁੰਦਾ ਹੈ, ਮਨੁੱਖ ਨੂੰ ਸਮਝਾਵਣਾ ਕਰਦੇ ਨੇ, ਜੇ ਚਾਹੁੰਦਾ ਵੀ ਮੈਨੂੰ ਆਤਮਿਕ ਸੁੱਖ ਮਿਲੇ ਤਾਂ ਫਿਰ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਜਾ, ਸ਼ਰਨ ਰਾਮ ਕੀ ਲੇਹ। ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਹੇ ਮੇਰੇ ਮਨ, ਇੰਨੀ ਗੱਲ ਸੁਣ ਲੈ, ਇੰਨੀ ਗੱਲ ਸਮਝ ਲੈ ਵੀ ਜਿਹੜਾ ਮਨੁੱਖਾ ਜਨਮ ਹੈ ਤੇਰਾ, ਮਨੁੱਖਾ ਦੇਹ ਹੈ, ਮਨੁੱਖੀ ਦੇਹ ਆਪਣੀ, ਇਹ ਦੁਰਲੱਭ ਹੈ। ਭਾਵ ਇਹ ਬੜੀ ਭਟਕਣਾ ਦੇ ਬਾਅਦ, ਜਨਮ ਮਰਨ ਦੇ ਚੱਕਰ ਤੋਂ ਬਾਅਦ ਇਹ ਜਿਹੜਾ ਸਰੀਰ ਹੈ ਮਿਲਿਆ, ਤੇ ਇਸੇ ਸਰੀਰ ਦੇ ਵਿੱਚ ਆਪਾਂ ਪ੍ਰਮਾਤਮਾ ਦੀ ਬੰਦਗੀ ਕਰ ਸਕਦੇ ਹਾਂ। ਅਗਲੇ ਸ਼ਲੋਕ ਦੇ ਵਿੱਚ ਸਾਹਿਬ ਪ੍ਰਮਾਣ ਕਰਦੇ ਨੇ, ਮਾਇਆ ਕਾਰਨ ਧਾਵਹੀ ਮੂਰਖ ਲੋਕ ਅਜਾਨ, ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਿਰਾਨ। ਮਾਇਆ ਕਾਰਨ ਧਾਵਹੀ, ਪਦਾਰਥ ਇਕੱਤਰ ਕਰਦੇ ਹਾਂ ਅਸੀਂ, ਉਹਨਾਂ ਪਦਾਰਥਾਂ ਨੂੰ ਇਕੱਤਰ ਕਰਨ ਦੇ ਲਈ ਅਸੀਂ ਭਟਕਦੇ ਹਾਂ, ਧਾਵਹੀ ਭਾਵ ਭੱਜੇ ਫਿਰਦੇ ਹਾਂ, ਦੌੜੇ ਫਿਰਦੇ ਹਾਂ ਅਸੀਂ। ਜਿਹੜੇ ਮਨੁੱਖ ਪਰਮਾਤਮਾ ਦੀ ਬੰਦਗੀ ਛੱਡ ਕੇ ਜਾਂ ਪਰਮਾਤਮਾ ਨੂੰ ਚੇਤੇ ਨਹੀਂ ਰੱਖਦੇ, ਸਿਰਫ ਪਦਾਰਥਾਂ ਪਿੱਛੇ ਹੀ ਭੱਜਦੇ ਨੇ, ਤਾਂ ਉਹਨਾਂ ਨੂੰ ਪਾਤਸ਼ਾਹ ਕਹਿੰਦੇ ਮੂਰਖ ਲੋਕ ਅਜਾਨ। ਉਹ ਲੋਕ ਨੇ ਜਿਹੜੇ, ਉਹ ਲੋਕ ਨੇ, ਉਹ ਬੰਦੇ ਨੇ ਜਿਹੜੇ ਮੂਰਖ ਨੇ, ਉਹ ਅਜਾਨ ਨੇ, ਭਾਵ ਉਹ ਬੇਸਮਝ ਨੇ, ਕੁਛ ਜਾਣਦੇ ਨਹੀਂ। ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਰਾਨ। ਉਸ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਸਾਡਾ ਜਿਹੜਾ ਸਾਰਾ ਜਿਹੜਾ ਜਨਮ ਹੈਗਾ ਉਹ ਬੇਕਾਰ, ਬੇਅਰਥ ਚਲਾ ਜਾਂਦਾ ਹੈਗਾ। ਅਗਲੇ ਸ਼ਲੋਕ ਦੇ ਵਿੱਚ, ਭਾਵ 29ਵੇਂ ਸ਼ਲੋਕ ਦੇ ਵਿੱਚ ਸਾਹਿਬ ਪ੍ਰਮਾਣ ਕਰਦੇ ਨੇ, ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤਿਹ ਜਾਨ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਇਸ ਸ਼ਲੋਕ ਦੇ ਵਿੱਚ ਸਾਹਿਬ ਪ੍ਰਮਾਣ ਕਰਦੇ ਨੇ, ਜਿਹੜਾ ਵਿਅਕਤੀ, ਜਿਹੜਾ ਮਨੁੱਖ ਨਿਸ ਦਿਨ ਭਾਵ ਰਾਤ ਦਿਨ ਪਰਮਾਤਮਾ ਦੀ ਬੰਦਗੀ ਕਰਦਾ ਹੈ, ਉਸ ਮਨੁੱਖ ਨੂੰ, ਉਸ ਇਨਸਾਨ ਨੂੰ ਪਰਮਾਤਮਾ ਦਾ ਰੂਪ ਹੀ ਸਮਝ ਲਓ। ਕਹਿੰਦੇ ਰੂਪ ਰਾਮ ਤਿਹ ਜਾਨ। ਕਿਉਂ? ਕਿਉਂਕਿ ਹਰ ਜਨ ਹਰ ਅੰਤਰ ਨਹੀਂ। ਪਰਮਾਤਮਾ ਦੇ ਸੇਵਕ ਦੇ ਵਿੱਚ ਤੇ ਪਰਮਾਤਮਾ ਦੇ ਵਿੱਚ ਫਿਰ ਕੋਈ ਫਰਕ ਭੇਦ ਨਹੀਂ ਰਹਿੰਦਾ। ਨਾਨਕ ਸਾਚੀ ਮਾਨ, ਇਹ ਗੱਲ ਨੂੰ ਸੱਚੀ ਮੰਨ ਲਓ ਵੀ ਪਰਮਾਤਮਾ ਤੇ ਪਰਮਾਤਮਾ ਦੇ ਸੇਵਕ ਦੇ ਵਿੱਚ ਕੋਈ ਫਰਕ ਹੀ ਨਹੀਂ ਹੈ। ਉਹ ਰੂਪ ਰਾਮ ਤੇ ਜਾਨ, ਉਹਨੂੰ ਪਰਮਾਤਮਾ ਦਾ ਰੂਪ ਹੀ ਸਮਝ ਲਓ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਤੇ ਸਤਿਗੁਰੂ ਕਿਰਪਾ ਕਰਨ ਇਹਨਾਂ ਸ਼ਲੋਕਾਂ ਦਾ ਜਿਹੜਾ ਭਾਵ ਅਰਥ ਹੈ, ਉਹ ਸਾਡੇ ਹਿਰਦਿਆਂ ਤੇ ਵਸਾਉਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।